ਧਰਮਵੀਰ ਗਾਂਧੀ ਜੀ ਦਾ ਲੋਕ ਸਭਾ ਹਲਕਾ ਬਹੁਤ ਵੱਡਾ ਹੋਣ ਕਾਰਨ ਉਹ ਸਾਡੇ ਵਿੱਚ ਸਾਡਾ ਪਿੰਡ ਚੁਣਿਆ ਹੈ, ਮੀਟਿੰਗ ਲਈ ਚੁਣਿਆ, ਇਸ ਵਾਸਤੇ ਧੰਨਵਾਦੀ ਹਾਂ। ਹੋਰ ਵੀ ਜਿਹੜੀ ਟੀਮ ਨਾਲ ਆਈ ਹੈ, ਪਤਵੰਤੇ ਸੱਜਣ ਆਏ ਨੇ, ਸਾਰੇ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਪੰਚ ਸਰਪੰਚ ਵੀ ਆਏ ਨੇ। ਜੇਕਰ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂਗਾ ਤੇ ਬਹੁਤ ਸਮਾਂ ਹੋ ਜਾਣਾ ਹੈ। ਆਪਾਂ ਨੇ ਇਹ ਮੀਟਿੰਗ ਸੀਮਿਤ ਸਮੇਂ ਵਿੱਚ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਡਾਕਟਰ ਸਾਹਿਬ ਦਾ ਮਿੰਟ ਮਿੰਟ ਕੀਮਤੀ ਹੈ। ਰਾਤ ਤੱਕ ਦੇ ਉਹਨਾਂ ਕੋਲੇ ਪ੍ਰੋਗਰਾਮ ਨੇ। ਕਾਂਗਰਸ ਪਾਰਟੀ! ਉੱਚੀ ਆਵਾਜ਼ 'ਚ ਬੋਲੋ ਬਈ। ਡਾਕਟਰ ਧਰਮਵੀਰ ਗਾਂਧੀ। ਆਪਣੇ ਪਿੰਡ ਬਾਰੇ ਬੋਲਣਾ ਚਾਹਾਂਗਾ। ਮੇਰਾ ਪਿੰਡ ਜੀਵੀ ਦਾ ਮਤਲਬ ਪਿੰਡ ਹੈ, ਜੋ ਖੇਤੀ ਨਾਲ ਸੰਬੰਧਿਤ ਰਿਹਾ ਹੈ। ਇਹਨਾਂ ਨੇ ਜਦੋਂ ਜਦੋਂ ਵੀ ਲੋੜ ਪਈ ਹੈ, ਬਹਾਦਰ ਸਿੰਘ ਜੀ ਅੱਗੇ ਆ ਜਾਓ ਜੀ, ਬਹਾਦਰ ਸਿੰਘ ਜੀ ਅੱਗੇ ਆ ਜਾਓ। ਬਹਾਦਰ ਜੀ ਆ ਜਾਓ, ਫਤਿਹ ਬੁਲਾ ਦਿਓ। ਜਦੋਂ ਜਦੋਂ ਵੀ ਲੋੜ ਪਈ ਹੈ ਡਾਕਟਰ ਸਾਹਿਬ, ਜੇਬ ਚੋਂ ਇਹਨਾਂ ਨੇ ਖਰਚ ਕੀਤਾ ਹੈ, ਚਾਹੇ ਪੰਜਾਬ 'ਚ ਪੂਰੇ ਚ ਉਦਾਹਰਨ ਹੈ, ਜੇ ਕ੍ਰਿਕਟ ਮੁੱਲ ਲੈ ਕੇ ਕਿਸੇ ਨਾਲ
ਕੱਲੇ ਅਮਰੀਕਾ, ਕੈਨੇਡਾ ਦੀ ਗੱਲ ਨਹੀਂ ਕਰਦੇ, ਪੂਰੀ ਦੁਨੀਆ, ਜਦ ਇਹ ਬੋਲਦੇ ਨੇ, ਪੂਰੀ ਦੁਨੀਆ ਇਹਨਾਂ ਨੂੰ ਸੁਣਦੇ ਨੇ। ਤੇ ਦੂਜੀ ਪਲੱਸ ਗੱਲ ਜਿਹੜੀ ਹੈ, ਇਹ ਸ਼੍ਰੀ ਰਾਹੁਲ ਗਾਂਧੀ ਜੀ ਦੀ ਚੁਆਇਸ ਹੈ, ਸ਼੍ਰੀ ਰਾਹੁਲ ਗਾਂਧੀ ਜੀ ਦੀ ਚੁਆਇਸ ਹੈ। ਉਹਨਾਂ ਦੇ ਵਰਡ ਜਿਹੜੇ ਤੋਂ ਯੂਜ਼ ਕੀਤੇ ਸਨ ਆਪਣੇ ਸਾਥੀਆਂ ਨੂੰ, ਪਿੱਛੇ ਦਾਅਵੇਦਾਰ ਤੁਹਾਡੇ ਬਹੁਤ ਸਨ ਟਿਕਟ ਦੇ, ਇੱਕ ਵਰਡ ਉਹਨਾਂ ਯੂਜ਼ ਕੀਤਾ ਸੀ ਜਿਹੜਾ ਮੇਰੇ ਕੋਲ ਆਇਆ ਹੈ। ਰਾਹੁਲ ਗਾਂਧੀ ਜੀ ਨੇ ਵਰਡ ਇੰਗਲਿਸ਼ ਯੂਜ਼ ਕੀਤਾ ਹੈ, "I want to see this man in Parliament. I want to see this man in Parliament." ਤੇ ਇਹ ਇਮਾਨਦਾਰ ਨੇਤਾ ਜਿਹੜਾ ਤੁਹਾਨੂੰ ਮਿਲਿਆ, ਤੇ ਇੰਨੇ ਕੁ ਵੱਧ ਵੋਟਾਂ ਨਾਲ ਜਿਤਾ ਕੇ ਇਹਨੂੰ ਭੇਜੋ ਪਾਰਲੀਮੈਂਟ 'ਚ, ਤੇ ਫਿਰ ਜਦੋਂ ਵਜ਼ਾਰਤ ਬਣੇ ਸਾਡੀ, 4 ਜੂਨ ਤੋਂ ਬਾਅਦ ਸਾਡੀ ਵਜ਼ਾਰਤ ਬਣੇ, ਤੇ ਕੈਬਨਿਟ ਮੰਤਰੀ ਨੂੰ ਸਭ ਤੋਂ ਉੱਪਰ ਨਾਂ ਇਸ ਬੰਦੇ ਦਾ ਆਏਗਾ। ਮੈਂ ਤੁਹਾਨੂੰ ਗਰੰਟੀ ਦੇ ਕੇ ਜਾਨਾ, ਜੇ ਸਰਕਾਰ ਬਣੇਗੀ ਤੇ ਸਭ ਤੋਂ ਉੱਪਰ ਨਾਂ ਕੈਬਨਿਟ ਮੰਤਰੀ 'ਚ ਇਸ ਇਨਸਾਨ ਦਾ ਆਏਗਾ, ਕਿਉਂਕਿ ਰਾਹੁਲ ਗਾਂਧੀ ਦੀ ਪਸੰਦ ਹੈ। ਰਾਹੁਲ ਗਾਂਧੀ ਈਵਨ ਦੇ ਨਿਵੇਕਲੇ ਲੀਡਰ ਪੂਰੇ ਹਿੰਦੁਸਤਾਨ 'ਚ ਲੱਭਦਾ ਹੈ। ਪੂਰੇ ਇਮਾਨਦਾਰ ਲੀਡਰਾਂ ਦੀ ਬਹੁਤ ਘਾਟ ਹੈ ਇਸ ਵਕਤ ਸਾਡੀ ਪਾਰਟੀ 'ਚ। ਝੋਲੇ ਭਰਨ ਵਾਲੇ ਜਿਹੜੇ ਲੁੱਟ ਕੇ ਸਾਨੂੰ ਲੈ ਕੇ ਸਾਡੇ ਪੰਜਾਬ ਨੂੰ ਲੁੱਟਿਆ ਔਰ ਕੁੱਟਿਆ। ਤੁਹਾਡੇ ਇਸੇ ਜ਼ਿਲ੍ਹੇ ਨਾਲ ਸੰਬੰਧ ਰੱਖਣ ਵਾਲਾ ਸਾਡਾ ਸਾਬਕਾ ਮੁੱਖ ਮੰਤਰੀ, ਜਿਹਨੇ 20 ਸਾਲ ਕੈਪਟਨ ਕਾਂਗਰਸ ਸੀ, ਕਾਂਗਰਸ ਇੱਥੇ ਕੋਈ ਕਾਂਗਰਸ ਦਾ ਕੋਈ ਨਾਂ ਨਹੀਂ, ਕੈਪਟਨ ਦੀ ਕਾਂਗਰਸ ਹੁੰਦੀ ਸੀ। ਤੇ ਅੱਜ ਅਸੀਂ ਆਜ਼ਾਦ ਹੋਏ ਹਾਂ ਉਹਨਾਂ ਪਰਿਵਾਰਾਂ ਕੋਲੋਂ। ਇਹਨਾਂ ਦੀ ਜ਼ਮੀਰ ਮਰ ਚੁੱਕੀ ਹੈ। ਤੇ ਇਹ ਸਾਨੂੰ ਮੇਰਾ ਵੀਰ, ਵੱਡਾ ਵੀਰ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਆਪਣੇ ਨਗਰ ਦਾ ਧੰਨਵਾਦ ਕਰਨਾ ਚਾਹੁੰਦਾ। ਇੰਨੀ ਗਰਮੀ ਦੇ ਵਿੱਚ 2 ਵਜੇ ਤੋਂ ਬਾਅਦ ਸਾਰੇ ਬੈਠੇ ਨੇ ਤੁਹਾਡੀ ਵੇਟ 'ਚ ਜੀ। ਕੱਲ੍ਹ ਦਾ ਵੀ ਪ੍ਰੋਗਰਾਮ ਸੀ, ਅੱਜ ਦਾ ਵੀ ਹੈ ਜੀ, ਲਗਾਤਾਰ ਦੋ ਪ੍ਰੋਗਰਾਮ ਨੇ। ਉਸ ਤੋਂ ਬਾਅਦ ਮੈਂ ਗੁਆਂਢ ਦੇ ਪਿੰਡਾਂ ਦਾ, ਮੰਡੀ ਦਾ, ਦੀਵਾਨ ਵਾਲੇ ਦਾ, ਕਾਲੇਰੀ ਦਾ, ਬੱਲਾਂ ਦਾ, ਬੱਲਮਗੜ੍ਹ ਦਾ, ਗਲੌਰ ਦਾ ਧੰਨਵਾਦ ਤਹਿ ਦਿਲੋਂ, ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ, ਕਿਉਂਕਿ ਉਹ ਸਾਡੇ ਇੱਕ ਸੁਨੇਹੇ ਤੇ ਆਪਣਾ ਕੰਮਕਾਰ ਛੱਡਦੇ ਹੋਏ ਪੂਰੇ ਸਹੀ ਟਾਈਮ ਤੇ ਪਹੁੰਚ ਗਏ। ਇਸ ਤੋਂ ਵੱਡਾ ਸਾਨੂੰ ਕੋਈ ਸਹਿਯੋਗ ਨਹੀਂ ਹੋ ਸਕਦਾ। ਉਸ ਤੋਂ ਬਾਅਦ ਮੈਂ ਪਿੰਡ ਵੱਲੋਂ, ਆਪਣੇ ਵੱਲੋਂ ਡਾਕਟਰ ਧਰਮਵੀਰ ਗਾਂਧੀ ਜੀ ਦਾ, ਹਲਕਾ ਇੰਚਾਰਜ ਰਿੰਦਰਪਾਲ ਹੈਰੀਮਾਨ ਜੀ, ਰਿੱਕੀ ਮਾਨ ਜੀ, ਅਸ਼ਵਨੀ ਬੱਤਾ ਜੀ, ਜੋਗਿੰਦਰ ਕਾਕੜਾ ਜੀ, ਸਾਰੇ ਲੀਡਰਾਂ ਦਾ ਮੇਰੇ ਪਿੰਡ ਵੱਲੋਂ, ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਆਉਣ ਵਾਲੀ ਲੋਕ ਸਭਾ ਇਲੈਕਸ਼ਨ ਦੇ ਸਾਡੇ ਦੋ ਬੂਥ ਨੇ ਜੀ ਪਿੰਡ ਦੇ। ਉਸ ਤੋਂ ਬਾਅਦ ਨੇੜੇ ਤੇੜੇ ਦੇ ਬੂਥਾਂ 'ਚੋਂ ਅਸੀਂ ਇੱਥੋਂ ਲੀਡ ਕਰਕੇ ਤੁਹਾਨੂੰ ਭੇਜਾਂਗੇ ਪਾਰਲੀਮੈਂਟ 'ਚ। ਉਸ ਤੋਂ ਬਾਅਦ ਅਸੀਂ ਤੁਹਾਡੇ ਤੋਂ ਕੰਮ ਵੀ ਲੈਣੇ ਆ। ਇਹ ਸਾਰੇ ਬੰਦੇ ਤਾਂ ਹੀ ਇਕੱਠੇ ਹੋਏ ਨੇ ਜੀ, ਅਸੀਂ ਦਿਨ ਰਾਤ ਇਹਨਾਂ ਦੀ ਸੇਵਾ 'ਚ ਖੜੇ ਹਾਂ। ਰਾਤ ਨੂੰ 12 ਵਜੇ, 10 ਵਜੇ ਸਾਨੂੰ ਫੋਨ ਮਾਰਦੇ, ਅਸੀਂ ਚੱਕਦੇ ਹਾਂ ਜੀ। ਇਹਨਾਂ ਕਰਕੇ ਹੀ ਅਸੀਂ ਹਾਂ ਜੀ, ਸਾਡੇ ਕਰਕੇ ਵੀ ਅੱਗੇ ਤੁਸੀਂ ਹੋ ਜੀ। ਸਾਨੂੰ ਆਸ਼ਵਾਸਨ ਦਵਾ ਕੇ ਜਾਓ ਵੀ ਸਾਡੀ ਸਮੱਸਿਆ ਤੁਸੀਂ ਹੱਲ ਕਰੋਗੇ, ਸਾਨੂੰ ਲੋੜ ਪੈਂਦੀ ਹੈ ਤਾਂ ਸਾਡੇ ਨਾਲ ਖੜੋਗੇ। ਧੰਨਵਾਦ ਜੀ, ਸ਼ੁਕਰੀਆ ਜੀ।
ਪਰ ਅਡਾਨੀ ਅੰਬਾਨੀ ਦੀ ਅੱਖ ਅਜੇ ਵੀ ਕਿਸਾਨਾਂ ਦੀ ਜ਼ਮੀਨ ਤੇ ਹੈ, ਉਹੀ ਬੋਲਦੀ ਹੈਗੇ ਹੈ। ਸੋ ਆਪਣੇ ਦੇਸ਼ ਨੂੰ ਬਚਾਉਣ ਲਈ, ਆਪਣੇ ਖਿੱਤੇ ਨੂੰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ ਔਰ ਦੇਸ਼ ਤੋਂ ਲੁੱਟ ਤੋਂ, ਅੰਬਾਨੀਆਂ ਅਡਾਨੀ ਦੇ ਕਬਜ਼ੇ ਤੋਂ ਬਚਾਉਣ ਲਈ, ਦੇਸ਼ ਵਿੱਚ ਭਾਈਚਾਰਾ ਜਿਹੜਾ ਕਿ ਹਿੰਦੂ ਮੁਸਲਮਾਨਾਂ ਵਿੱਚ ਕਦੀ ਧਰਮ ਦੇ ਨਾਂ ਤੇ, ਕਦੀ ਮੰਦਰ ਮਸਜਿਦ ਦੇ ਨਾਂ ਤੇ ਜੋ ਲੋਕਾਂ ਦਾ ਭਾਈਚਾਰਾ ਤੋੜਿਆ ਜਾ ਰਿਹਾ ਹੈਗਾ, ਉਸ ਨੂੰ ਦੁਬਾਰਾ ਜੋੜਨ ਵਾਸਤੇ, ਫਿਰਕੂ ਭਾਈਚਾਰਾ ਬਣਾਈ ਰੱਖਣ ਵਾਸਤੇ, ਲੋਕਾਂ ਦੇ ਆਪਸੀ ਪਿਆਰ ਦਾ ਬਣਾਈ ਰੱਖਣ ਵਾਸਤੇ ਕਾਂਗਰਸ ਪਾਰਟੀ ਦੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਉੱਤਰ ਤੋਂ ਲੈ ਕੇ ਦੱਖਣ ਤੱਕ, ਪੂਰਬ ਤੋਂ ਲੈ ਕੇ ਪੱਛਮ ਤੱਕ ਹਜ਼ਾਰਾਂ ਕਿਲੋਮੀਟਰ ਯਾਤਰਾ ਕਰਕੇ ਜੋ ਨਤੀਜਾ ਕੱਢਿਆ, ਹਜ਼ਾਰਾਂ ਲੱਖਾਂ ਕਰੋੜਾਂ ਲੋਕਾਂ ਨਾਲ ਗੱਲਬਾਤ ਕਰਕੇ, ਸੰਵਾਦ ਕਰਕੇ ਜੋ ਨਤੀਜਾ ਕੱਢਿਆ, ਕਿਸਾਨਾਂ ਦੀਆਂ ਮੁਸ਼ਕਲਾਂ ਕੀ ਹੈ, ਮਜ਼ਦੂਰਾਂ ਦੀਆਂ ਕੀ ਹੈ, ਔਰਤਾਂ ਦੀਆਂ ਕੀ ਹੈ, ਨੌਜਵਾਨਾਂ ਦੀਆਂ ਕੀ ਹੈ, ਉਹਨਾਂ ਸਾਰਿਆਂ ਵਾਸਤੇ ਪੰਜ ਨਿਆਏ ਤੇ 25 ਗਰੰਟੀ ਦਾ ਪ੍ਰੋਗਰਾਮ ਆਇਆ। ਕਿਸਾਨਾਂ ਵਾਸਤੇ MSP ਦੀ ਕਾਨੂੰਨੀ ਗਰੰਟੀ, ਜਿਸ ਤੋਂ ਮੋਦੀ ਭੱਜ ਗਿਆ, ਭਗੌੜਾ ਹੋ ਗਿਆ। ਕਿਸਾਨਾਂ ਪੰਜ ਸਾਲ ਕੀਤੇ ਹੈ, ਪਿੰਡ ਵਿੱਚ ਵੀ 11 ਕੰਮ 6, 7, 8 ਲੱਖ ਦੀ ਕੀਮਤ ਨਾਲ, ਤੁਸੀਂ ਜਾਣਦੇ ਹੋ ਜੋ ਮੈਂ ਇਸ ਪਿੰਡ ਵਾਸਤੇ ਕੀਤਾ ਹੈਗਾ ਆਪਣੇ ਐਮਪੀ ਦੇ ਦੌਰਾਨ, ਬਿਨਾਂ ਕਿਸੇ ਇਸ ਗੱਲ ਦੀ ਪਰਵਾਹ ਕੀਤੀ, ਕਿਹੜੀ ਪੰਚਾਇਤ ਹੈ, ਕਿਹੜੀ ਪੰਚਾਇਤ ਨਹੀਂ ਹੈਗੀ ਹੈ। ਸਕੂਲੀ ਬੱਚਿਆਂ ਦੀ ਸਿੱਖਿਆ ਵਾਸਤੇ ਜੋ ਮੈਂ ਕੰਮ ਕੀਤਾ, ਉਹਦੀ ਜੋ ਕਦਰ ਹੈ। 1 ਜੂਨ ਨੂੰ ਇੱਕ ਇੱਕ ਵੋਟ ਪਾ ਕੇ ਸਭ ਤੋਂ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਤੁਹਾਡੇ ਹੱਕਾਂ ਦੀ ਆਵਾਜ਼, ਪੰਜਾਬ ਦੀ ਆਵਾਜ਼ ਮੈਂ ਦਿੱਲੀ 'ਚ ਉਠਾ ਸਕਾਂ ਤੇ ਦਿੱਲੀਓਂ ਜੋ ਵੀ ਪੰਜਾਬ ਨਾਲ ਸੰਬੰਧਿਤ ਮੁੱਦੇ ਹੈਗੇ ਆ, ਉਹ ਉਭਾਰ ਕੇ ਤੇ ਤੁਹਾਡੇ ਵਾਪਸ ਤੁਹਾਡੇ ਜਿਹੜੇ ਹੱਕ ਹੈਗੇ ਆ, ਉਹ ਦਵਾ ਸਕਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਸ਼ਨਦੀਪ ਸਿੰਘ, ਲੰਬੜਦਾਰ ਪਿੰਡ ਭਾਖਰ ਤੋਂ।
ਲੰਬੜਦਾਰ ਜੀ, ਅੱਜ ਧਰਮਵੀਰ ਗਾਂਧੀ ਤੁਹਾਡੇ ਪਿੰਡ ਆਏ ਆ ਭਾਖਰ ਦੇ ਵਿੱਚ, ਤੇ ਕਿਹੋ ਜਿਹਾ ਹੁੰਗਾਰਾ ਮਿਲਿਆ?
ਦੇਖੋ, ਅੱਜ ਬਹੁਤ ਸੋਹਣਾ ਵਧੀਆ ਹੁੰਗਾਰਾ ਸੀ। ਸਾਰਾ ਹੀ ਪਿੰਡ ਇਕੱਠਾ ਹੋ ਕੇ 3 ਵਜੇ ਪੂਰੀ ਧੁੱਪ ਦੇ ਵਿੱਚ ਡਾਕਟਰ ਸਾਹਿਬ ਦੇ ਵਿਚਾਰ ਸੁਣਨ ਵਾਸਤੇ ਇੱਥੇ ਇਕੱਤਰ ਹੋ ਗਏ ਸੀ। ਉਸ ਤੋਂ ਬਾਅਦ ਬਹੁਤ ਵਧੀਆ ਪ੍ਰੋਗਰਾਮ ਚੱਲਿਆ, ਸਾਰਿਆਂ ਨੇ ਗੱਲਬਾਤ ਸੁਣੀ, ਡਾਕਟਰ ਨਾਲ ਗੱਲ ਕੀਤੀ, ਮਿਲੇ। ਬਹੁਤ ਵਧੀਆ ਪ੍ਰੋਗਰਾਮ ਰਿਹਾ, ਵਧੀਆ ਰਿਸਪੌਂਸ ਹੈ ਤੇ ਦੋਨੋਂ ਬੂਥ ਇੱਥੋਂ ਜਿੱਤਾਂਗੇ ਅਸੀਂ।
ਜੇ ਗੱਲ ਕਰੀਏ ਆਪਾਂ ਟੱਕਰ ਦੀ, ਕਿਹਦੇ ਨਾਲ ਟੱਕਰ ਸਮਝਦੇ ਹੋ ਡਾਕਟਰ ਧਰਮਵੀਰ ਗਾਂਧੀ?
ਟੱਕਰ ਤਾਂ ਦੇਖੋ ਹੁਣ ਕਹਿ ਨਹੀਂ ਸਕਦੇ ਕਿਸੇ ਨਾਲ, ਅਸੀਂ ਤਾਂ ਆਪਣੇ ਆਪਣੇ ਹੀ ਕੰਮ ਕਰਦੇ ਹਾਂ, ਕੋਈ ਟੱਕਰ ਨਹੀਂ ਹੈਗੀ। ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਆਪਣੇ ਕੰਮ ਤੇ ਹੀ ਫੋਕਸ ਹੈ।
ਜਿਵੇਂ ਡਾਕਟਰ ਧਰਮਵੀਰ ਗਾਂਧੀ ਪਹਿਲੀ ਵਾਰ ਪਹਿਲਾਂ ਵੀ ਐਮਪੀ ਰਹੇ ਆ, ਤਾਂ ਉਹਨੂੰ ਕਿਵੇਂ, ਹੁਣ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਐਮਪੀ ਰਹੇ ਨੇ, ਪਹਿਲਾਂ ਐਮਪੀ ਲੈਡ ਫੰਡ ਵਿੱਚੋਂ ਇਹਨਾਂ ਨੇ ਸਾਡੇ ਪਿੰਡ ਦੀਆਂ ਕਬਰਾਂ ਨੂੰ, ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਨੂੰ, ਹੋਰ ਵੀ ਅਨੇਕਾਂ ਗ੍ਰਾਂਟਾਂ, ਜਿਨ੍ਹਾਂ ਵਿੱਚੋਂ ਮੈਨੂੰ ਕੁਝ ਯਾਦ ਵੀ ਨਹੀਂ, ਅਨੇਕਾਂ ਗ੍ਰਾਂਟਾਂ ਇਹਨਾਂ ਨੇ ਵੰਡੀਆਂ। ਉਸ ਕਰਕੇ ਹੀ ਡਾਕਟਰ ਸਾਹਿਬ ਦਾ ਬਹੁਤ ਪਿੰਡ ਨਾਲ ਲਗਾਵ ਹੈ, ਪਿੰਡ ਵਾਲੇ ਵਾਸੀਆਂ ਦਾ ਬਹੁਤ ਪਿਆਰ ਹੈ ਡਾਕਟਰ ਨਾਲ, ਕਿਉਂਕਿ ਵਿੱਚੋਂ ਬਹੁਤ ਕਾਫੀ ਪੇਸ਼ੈਂਟ ਵੀ ਨੇ ਡਾਕਟਰ ਸਾਹਿਬ ਦੇ, ਜਿਹੜੇ ਪਰਸਨਲੀ ਜੁੜੇ ਹੋਏ ਨੇ, ਪੋਲੀਟੀਕਲੀ ਨਹੀਂ, ਪਰਸਨਲੀ ਵੀ ਡਾਕਟਰ ਸਾਹਿਬ ਦੇ ਭਾਖਰ ਪਿੰਡ ਨਾਲ ਗਿਆ, ਸਾਰੇ ਜ਼ਿਲ੍ਹੇ ਹੀ ਨਾਲ ਬਹੁਤ ਚੰਗੇ ਰਿਲੇਸ਼ਨ ਨੇ। ਅਸੀਂ ਤਾਂ ਇਹੀ ਕਰਾਂਗੇ ਸੰਗਤ ਨੂੰ ਬੇਨਤੀ ਵੀ ਡਾਕਟਰ ਸਾਹਿਬ ਨੂੰ 4 ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ। ਅੱਜ ਦੀ ਮੀਟਿੰਗ ਸੀ, ਉਹ ਹੈਰੀਮਾਨ ਸਾਹਿਬ ਹਲਕਾ ਇੰਚਾਰਜ ਕਾਂਗਰਸ ਪਾਰਟੀ ਤੋਂ ਨੇ ਇੱਥੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਅਸੀਂ ਗਾਂਧੀ ਸਾਹਿਬ ਦਾ ਪ੍ਰੋਗਰਾਮ ਰੱਖਿਆ, ਜਿਹੜਾ ਬਹੁਤ ਵਧੀਆ ਕਾਮਯਾਬ ਕੀਤਾ ਪਿੰਡ ਵਾਸੀਆਂ ਨੇ, ਬਹੁਤ ਵਧੀਆ ਇਕੱਠ ਹੋਇਆ, ਅਮਨ ਸ਼ਾਂਤੀ ਦੇ ਨਾਲ ਅਸੀਂ ਇਹ ਪ੍ਰੋਗਰਾਮ ਨੂੰ ਪੂਰਾ ਕੀਤਾ। ਧੰਨਵਾਦ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਹੈ ਵੀ 4 ਤਰੀਕ ਨੂੰ ਹੁੰਮ ਹੁਮਾ ਕੇ ਆਪਣੀ ਵੋਟ ਦੀ ਵਰਤੋਂ ਕੀਤੀ ਜਾਵੇ ਤੇ ਵੱਧ ਤੋਂ ਵੱਧ ਵੋਟ ਦੀ ਮਤਦਾਨ ਕੀਤਾ ਜਾਵੇ ਤੇ ਡਾਕਟਰ ਗਾਂਧੀ ਦੇ ਹੱਕ 'ਚ ਵੋਟ ਪਾਈ ਜਾਵੇ। ਧੰਨਵਾਦ।